ਬੋਲ ਸਾਚੇ ਦਰਬਾਰ ਕੀ ਜੈ। ਜੰਡਾਂ ਵਾਲੀ ਸਰਕਾਰ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸਭ ਦੀ ਮਨੋਕਾਮਨਾ ਪੂਰੀਆਂ ਕਰਨ ਵਾਲੇ ਬਾਬਾ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਜੰਡਾਂ ਵਾਲੀ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕਿੰਨੇ ਸਾਲ ਹੋ ਗਏ ਨੇ ਇੱਥੇ ਲਗਾਤਾਰ ਜਿਹੜਾ ਬਾਬਾ ਜੀ ਦਾ ਮੇਲਾ ਕਰਾਇਆ ਜਾਂਦਾ?
ਮੇਲਾ ਕਰਾਇਆ ਨੂੰ ਆਹ 31ਵਾਂ ਮੇਲਾ ਹੈਗਾ।
ਤੇ ਕਿੰਨੇ ਦਿਨ ਪਹਿਲਾਂ ਤਿਆਰੀ ਸ਼ੁਰੂ ਕੀਤੀ ਜਾਂਦੀ ਹੈ ਬਾਬਾ ਜੀ ਦੇ ਮੇਲੇ ਦੀ?
ਇੱਕ ਮਹੀਨਾ ਪਹਿਲੇ।
ਹਾਂਜੀ?
ਇੱਕ ਮਹੀਨਾ ਪਹਿਲੇ।
ਤੇ ਕਿੰਨੀ ਕੁ ਸੰਗਤ ਆ ਜਾਂਦੀ ਤੇ ਕਿੱਥੋਂ ਕਿੱਥੋਂ ਆ ਜਾਂਦੀ ਹੈ ਮੱਥਾ ਟੇਕਣ ਵਾਸਤੇ?
ਐ ਤੇ ਕੁਛ ਕਹਿ ਨਹੀਂ ਸਕਦੇ, ਤੇ ਸੰਗਤ ਬਹੁਤ ਆਉਂਦੀ ਹੈ ਤੇ ਕਾਫੀ ਆਉਂਦੀ ਹੈ।
ਸੰਗਤ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਵੱਲੋਂ?
ਉਹ ਵੈਸ਼ਨੋ ਨੇ।
ਧੰਨਵਾਦ ਜੀ। ਬਾਬਾ ਜੀ, ਤੁਹਾਡਾ ਨਾਮ?
ਰਾਜਪਾਲ।
ਬਾਬਾ ਜੀ, ਇਹ ਕਿਹੜਾ ਮੇਲਾ ਕਰਵਾਇਆ ਜਾ ਰਿਹਾ ਹੈ?
ਇਹ ਬਾਬਾ ਖੇਤਰਪਾਲ ਜੀ ਦਾ।
ਕਿੰਨੇ ਸਾਲ ਹੋ ਗਏ ਨੇ ਮੇਲਾ ਹੁੰਦਿਆਂ ਨੂੰ?
ਇਹਨੂੰ 30-35 ਸਾਲ ਹੋ ਗਏ ਆ ਜੀ।
ਤੇ ਸੰਗਤ ਜਿਹੜੀ ਆਉਂਦੀ ਹੈ, ਉਹਦੇ ਵਾਸਤੇ ਕੀ ਕੀ ਖਾਸ ਇੰਤਜ਼ਾਮ ਕੀਤੇ ਜਾਂਦੇ ਨੇ ਸੇਵਾਦਾਰਾਂ ਵੱਲੋਂ?
ਇੰਤਜ਼ਾਮ ਮਤਲਬ ਕਿ ਉਹਨਾਂ ਦਾ ਰਹਿਣ ਬਹਿਣ ਦਾ ਕੀਤਾ ਜਾਂਦਾ, ਠੰਡੇ ਪਾਣੀ ਦਾ ਇੰਤਜ਼ਾਮ ਕੀਤਾ, ਸਟਾਲ ਲਾਏ ਜਾਂਦੇ ਆ ਤੇ ਜੋ ਬਾਬੇ ਦਾ ਪ੍ਰਸ਼ਾਦ ਹੁੰਦਾ ਉਹ ਸੰਗਤ ਨੂੰ
ਕੋਈ ਚੰਗਾ ਸੰਦੇਸ਼ ਨੌਜਵਾਨ ਪੀੜ੍ਹੀ ਅਤੇ ਸੰਗਤ ਨੂੰ ਜੋ ਤੁਸੀਂ ਦੇਣਾ ਚਾਹੋ?
ਅਸੀਂ ਆਹੁੰਦੇ ਵੀ ਮਤਲਬ ਕਿ ਸਭ ਰਲ ਮਿਲ ਕੇ ਤੇ ਬਾਬੇ ਦਾ ਮੇਲਾ ਕਰਾਓ। ਇਹਨਾਂ ਦੇ ਮਤਲਬ ਕਿ ਜਿਹੜਾ ਲੜ ਲੱਗ ਜਾਂਦਾ, ਉਹ ਤਰ ਜਾਂਦਾ ਵਾ।